ਠੀਕ, ਕੋਈ ਚੱਕਰ ਨਹੀਂ, ਅਸੀਂ ਉੱਥੇ ਬੈਠੇ ਆਂ, ਅਸੀਂ ਹੈਗੇ ਆਂ। ਠੀਕ ਆ।
ਕਿਹਦਾ ਫੋਨ ਸੀ ਢਿੱਲੋਂ?
ਇਹ ਆਪਣਾ ਦੋਸਤ ਆ ਬਰਾੜ ਸਾਹਿਬ।
ਅੱਛਾ।
ਹਾਂ, ਸਿੱਧੂ ਆ ਇੱਥੋਂ ਆਪਣੇ ਨੇੜਿਓਂ ਪਿੰਡੋਂ। ਤੇ ਇਹਦੀ ਬੇਟੀ ਨੇ ਜਾਣਾ ਹਾਂਜੀ, ਉਹ ਫਿਰ ਗੱਲ ਕਰਦੇ ਸੀਗੇ।
ਕੈਨੇਡਾ। ਯਾਰ, ਗੱਲ ਸੁਣ ਕੇ ਤੇਰੀ ਸਵਾਦ ਆ ਗਿਆ। ਗੱਲ ਬਾਈ ਤੂੰ ਕੀਤੀ ਹੈ ਮਰਦਾਂ ਵਾਲੀ।
ਠੀਕ ਹੈ ਜੀ।
ਅੱਜ ਕੱਲ ਕਿਸੇ ਨੂੰ ਹੌਸਲਾ ਦੇਣਾ ਨਾ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ, ਮਰਦ ਬੰਦਾ ਹੀ ਕਿਸੇ ਨੂੰ ਹੌਸਲਾ ਦੇ ਜਾਂਦਾ। ਆਪਾਂ ਜਦੋਂ ਛੋਟੇ ਹੁੰਦੇ ਸੀ, ਅਕਸਰ ਹੀ ਲੋਕ ਕਹਿੰਦੇ ਸੀ, ਯਾਰ ਮੈਂ ਤੇਰਾ ਭਰਾ, ਤੂੰ ਬੇਫਿਕਰ ਹੋ ਜਾ।
ਹਾਂਜੀ।
ਅੱਜ ਕੱਲ ਕਿਸੇ ਨੂੰ ਕਹਿੰਦਾ ਵੇਖਿਆ? ਅੱਜ ਕੱਲ ਤੂੰ ਕਿਸੇ ਕੋਲ ਸਮੱਸਿਆ ਲੈ ਕੇ ਜਾ ਵੜਾ, ਉੱਤੋਂ ਲੋਕ ਤੈਨੂੰ ਡਰਾਉਣ ਲੱਗ ਪੈਂਦੇ ਆ।
ਹਾਂਜੀ।
ਕਹਿਣਗੇ ਯਾਰ ਇਹ ਤਾਂ ਤੇਰਾ ਕੰਮ ਖਰਾਬ ਹੋ ਗਿਆ, ਕਰਨਾ ਕੁਛ ਵੀ ਨਹੀਂ।
ਹਾਂਜੀ।
ਇਹ ਨਹੀਂ ਕਹਿੰਦੇ ਵੀ ਇਹ ਤਾਂ ਕੰਮ ਤੇਰਾ ਖਰਾਬ ਹੋ ਗਿਆ, ਕੋਈ ਨਹੀਂ ਬੈਠੇ ਆ।
ਹਾਂਜੀ, ਹਾਂਜੀ।
ਇਹ ਤਾਂ ਤੇਰਾ ਯਾਰ ਬਹੁਤ ਗਲਤ ਹੋ ਗਿਆ, ਹੁਣ ਤੂੰ ਕੀ ਕਰੇ, ਜਾਣੀ ਕਿ ਨੈਗੇਟਿਵਿਟੀ ਵੱਧ ਗਈ ਲੋਕਾਂ 'ਚ।
ਹਾਂਜੀ, ਹਾਂਜੀ।
ਮੈਂ ਤੇਰੀ ਸਾਰੀ ਗੱਲ ਸੁਣ ਲਈ ਯਾਰ, ਉਹ ਬੰਦੇ ਨੂੰ ਤੂੰ ਪੂਰਾ ਹੌਸਲਾ ਦੇਤਾ।
ਹਾਂਜੀ।
ਨਹੀਂ ਆਮ ਕੀ ਆ, ਵੀਡੀਓ ਵੀ ਲੋਕ ਬਣਾ ਕੇ ਪਾ ਦਿੰਦੇ ਆ ਵੀ ਉੱਧਰ ਕੁੜੀਆਂ ਨਾ ਭੇਜੋ, ਆਹ ਨਾ ਕਰੋ। ਹੋ ਸਕਦਾ ਵੀ ਹਾਲਾਤ ਗਲਤ ਹੋਣ, ਪਰ ਯਾਰ ਤੁਸੀਂ ਵੇਖੋ, ਜਿਹੜੇ ਮਾਂ ਪਿਓ ਨੇ ਆਪਦੀ ਧੀ ਭੇਜਤੀ ਹੈ ਨਾ, ਉਹਦੇ ਮਨ ਤੇ ਕੀ ਬੀਤਦੀ ਹੋਊਗੀ।
ਹਾਂਜੀ। ਬਿਲਕੁਲ ਬਾਈ।
ਜਿਹੜੇ ਬੰਦੇ ਨੇ ਆਪਦੀ ਜਾਂ ਮਾਪੇ ਨੇ ਧੀ ਬਾਹਰ ਭੇਜਤੀ ਹੈ ਨਾ ਪਰਦੇਸ 'ਚ, ਜਦੋਂ ਇਹੋ ਜਿਹੀਆਂ ਵੀਡੀਓ ਵੇਖ ਲੈਂਦੇ ਆ ਵੀ ਉੱਥੇ ਕੁੜੀਆਂ ਦਾ ਬੁਰਾ ਹਾਲ ਆ, ਕੁੜੀਆਂ ਨੇ ਜੇ ਕਰਤਾ ਉਹ ਕਰਤਾ, ਬਾਈ ਬੱਚਾ ਅੱਖੋਂ ਓਹਲੇ ਕਰਨਾ ਬਹੁਤ ਔਖਾ।
ਹਾਂਜੀ ਬਾਈ ਜੀ, ਤੁਹਾਡੀ ਗੱਲ ਵਿਚਾਲੇ ਆ। ਇਸ ਤਰ੍ਹਾਂ ਦੇ ਹੌਸਲਾ ਤਾਂ ਦੇਖੋ ਦੇਣਾ ਸੀ ਜਿਹੜਾ ਆਪਣਾ ਫਰਜ਼ ਬਣਦਾ, ਆਪਣਾ ਯਾਰ ਮਿੱਤਰ ਆ, ਅਸਲੀ ਫਰਜ਼ ਇਹੀ ਹੁੰਦਾ। ਠੀਕ ਆ, ਇੱਕ ਥੋੜ੍ਹੀ ਜਿਹੀ ਹੱਲਾਸ਼ੇਰੀ ਬੰਦੇ ਨੂੰ ਨਾ ਸ਼ੇਰ ਬਣਾ ਦਿੰਦੀ ਹੈ।
ਬਿਲਕੁਲ।
ਤੇ ਹੌਸਲਾ ਦੇਣਾ ਆਪਣਾ ਫਰਜ਼ ਆ।
ਕੋਈ ਮਰਦ ਬੰਦਾ ਹੀ ਕਿਸੇ ਨੂੰ ਹੌਸਲਾ ਦੇ ਸਕਦਾ, ਜਿਹੜਾ ਅੱਜ ਕੱਲ ਸਮਾਂ ਚੱਲ ਰਿਹਾ।
ਹਾਂਜੀ, ਹਾਂਜੀ।
ਅਗਲੇ ਨੂੰ ਕਹਿ ਦੇਣਾ ਵੀ ਬੇਫਿਕਰ ਹੋ ਜਾ ਯਾਰ, ਮੈਂ ਹੈਗਾ।
ਹਾਂਜੀ, ਹਾਂਜੀ।
ਤੇ ਕੋਈ ਚੱਕਰ ਹੋਇਆ ਤਾਂ ਮੇਰੇ ਕੋਲੇ ਆ ਜੀਂ।
ਬਿਲਕੁਲ ਬਾਈ।
ਤੂੰ ਕੁਦਰਤ ਵੇਖ, ਕੁਦਰਤ ਦੀ ਮਿਹਰ ਵੇਖ ਲਾ, ਉਹ ਬੰਦਾ ਆਉਂਦਾ ਵੀ ਨਹੀਂ। ਜੇ ਤੂੰ ਕਿਸੇ ਨੂੰ ਕਹਿ ਦੇਂਗਾ ਨਾ, ਵੀ ਯਾਰ ਜੇ ਕੋਈ ਚੱਕਰ ਪਿਆ ਤਾਂ ਮੈਂ ਤੇਰੇ ਨਾਲ ਆ, ਮੈਂ ਤੇਰਾ ਭਰਾ ਆ, ਮੈਂ ਬੈਠਾ।
ਹਾਂਜੀ। ਹਾਂਜੀ।
ਉਹ ਬੰਦਾ ਉਹਦਾ ਚੱਕਰ, ਉਹਨੂੰ ਹੌਸਲਾ ਰੱਖ ਲਾ ਜਾਂ ਕੁਦਰਤ ਦੀ ਕਿਰਪਾ ਰੱਖ ਲਾ, ਉਹਨੇ ਤੇਰੇ ਕੋਲੇ ਆਉਣਾ ਵੀ ਨਹੀਂ। ਤੈਨੂੰ ਆ ਕੇ ਇਹ ਨਹੀਂ ਕਹਿੰਦਾ ਵੀ ਹਾਂ ਢਿੱਲੋਂ ਤੂੰ ਮੈਨੂੰ ਕਿਹਾ ਸੀ ਬਈ ਫਲਾਨੇ ਟਾਈਮ ਕੋਈ ਚੱਕਰ ਪਿਆ ਤਾਂ ਮੇਰੇ ਕੋਲੇ ਆ ਜੀਂ।
ਜਦੋਂ ਆਪਾਂ ਸਾਫ਼ ਦਿਲ ਨਾਲ ਕਿਸੇ ਦੀ ਮਦਦ ਕਰਦੇ ਆ ਨਾ, ਹਾਂ, ਉਹ ਪਰਮਾਤਮਾ ਹੀ ਮਦਦ ਕਰਦਾ।
ਮੈਂ ਪਰਤਿਆ ਕੇ ਵੇਖਿਆ ਵਾ।
ਹਾਂਜੀ, ਹਾਂਜੀ।
ਬਹੁਤ ਵਾਰੀ ਰਾਤ ਨੂੰ ਉਲਝੇ ਬੰਦਿਆਂ ਦਾ ਫੋਨ ਆ ਜਾਂਦਾ।
ਹਾਂਜੀ।
ਤੇ ਮੈਂ ਤੈਨੂੰ ਵੀ ਬਹੁਤ ਵਾਰੀ ਕਿਹਾ ਹੋਊਗਾ।
ਹਾਂਜੀ।
ਮੈਂ ਕਹਿੰਦਾ ਟੌਰ ਨਾਲ ਸੌਂ ਜਾ ਮਿੱਤਰਾ, ਮੈਂ ਤੇਰੇ ਨਾਲ ਆ, ਕਰ ਲਾਂਗੇ ਹੱਲ।
ਹਾਂ। ਹਾਂਜੀ,
ਤੇ ਹੱਲ ਕਰਨ ਦੀ ਲੋੜ ਹੀ ਨਹੀਂ ਪੈਂਦੀ, ਅਗਲੇ ਦਾ ਆਪੇ ਹੀ ਹੋ ਜਾਂਦਾ।
ਆਪੇ ਮੈਨੂੰ ਵੀ ਕਿਹਾ, ਬਹੁਤ ਵਾਰੀ ਕਿਹਾ।
ਤੈਨੂੰ ਬਹੁਤ ਵਾਰੀ ਕਿਹਾ ਹੋਊਗਾ ਨਾ। ਮੈਨੂੰ ਇਹ ਹੁੰਦਾ ਵੀ ਅਗਲੇ ਦੀ ਰਾਤ ਲੰਘੇ ਯਾਰ। ਤੜਕੇ ਨੂੰ ਅਗਲਾ ਹੋਰ ਦੀ ਹੋਰ, ਹੋਰ ਦੀ ਹੋਰ।
ਹੱਲ ਹੋ
ਰਾਤ ਨੂੰ ਪਿਆ ਬੰਦਾ ਪਤਾ ਨਹੀਂ ਕੀ ਸੋਚੀ ਜਾਂਦਾ। ਐਂ ਆਹ ਜਿਹੜੇ ਚੱਕ ਕੇ ਵੀਡੀਓ ਪਾ ਆਂਦੇ ਆ ਯਾਰ।
ਹਾਂਜੀ।
ਬਾਈ ਜਿਹੜੇ ਨੇ ਆਪਦਾ ਬੇਟਾ ਜਾਂ ਧੀ ਤੋਰੀ ਆ ਨਾ, ਉਹ ਮਾਪਿਆਂ ਦੇ ਅੰਦਰ ਵੜ ਕੇ ਨਹੀਂ ਵੇਂਹਦਾ ਕੋਈ।
ਹਾਂਜੀ।
ਬੱਚਾ ਸਕੂਲ ਗਿਆ ਲੇਟ ਹੋ ਜੇ ਨਾ, ਤੇ ਭਾਦੀ ਬਣ ਜਾਂਦੀ ਆ।
ਹਾਂਜੀ।
ਆਪ ਨੂੰ ਭਾਦੀ ਬਣ ਜਾਂਦੀ ਆ ਜਦੋਂ ਬੇਟਾ ਸਕੂਲੋਂ ਨਹੀਂ ਆਉਂਦਾ, 10 ਮਿੰਟ ਲੇਟ ਹੋ ਜੇ।
ਬਿਲਕੁਲ, ਬਿਲਕੁਲ।
ਜਿਹੜੀ ਧੀ ਵਿਚਾਰੀ ਪਰਦੇਸ ਚ ਗਈ ਆ, ਉਹਦੇ ਬਾਰੇ ਤੁਸੀਂ ਊਲ ਜਲੂਲ ਬੋਲੀ ਜਾਂਦੇ ਆ। ਤੁਸੀਂ ਉਹਨਾਂ ਮਾਪਿਆਂ ਦਾ ਸੋਚ ਲਓ।
ਮੰਨ ਲਓ ਯਾਰ 5-4% ਹਾਲਾਤ ਖਰਾਬ ਹੋਣਗੇ, ਉਹ ਬੱਚੇ ਦੇ ਸੰਸਕਾਰ ਆ ਬਾਈ।
ਹਾਂਜੀ।
ਜਿਹੜੇ ਬੱਚੇ ਨੂੰ ਤੁਸੀਂ ਸੰਸਕਾਰ ਨਹੀਂ ਨਾ ਦਿੱਤੇ, ਉਹਨੂੰ ਜਿੱਥੇ ਮਰਜ਼ੀ ਭੇਜ
ਉਹਨੇ ਇੱਥੇ ਵੀ ਖਰਾਬ ਹੋ ਜਾਣਾ, ਉੱਥੇ ਵੀ ਹੋ ਜਾਣਾ।
ਜਿੱਥੇ ਮਰਜ਼ੀ ਭੇਜ ਦਿਓ।
ਹਾਂਜੀ।
ਉਹਨੇ ਹਰਕਤਾਂ ਕਰਨੀਆਂ ਹੀ ਕਰਨੀਆਂ।
ਹਾਂਜੀ।
ਜੇ ਤੁਸੀਂ ਬੱਚੇ ਨੂੰ ਆਪ ਤੁਸੀਂ ਸਹੀ ਆ, ਆਪ ਲੋਕਾਂ ਤੋਂ ਲਾਂਭੇ ਨਹੀਂ ਲਾਏ, ਤੇ ਤੁਹਾਡਾ ਜਿਹੜਾ ਧੀ ਪੁੱਤ ਆ ਨਾ, ਉਹ ਵੀ ਸ਼ਾਬਾਸ਼ ਹੀ ਦਵਾਊਗਾ ਤੁਹਾਨੂੰ।
ਹਾਂ, ਹਾਂ, ਬਿਲਕੁਲ।
ਵੀ ਅਸਕੇ ਉਹਦੇ ਮਾਂ ਪਿਓ ਦੇ ਜਿਹੜੇ ਇਹਨੂੰ ਸੰਸਕਾਰ ਦਿੱਤੇ ਆ।
ਹਾਂਜੀ।
ਅਸਲ 'ਚ ਜਿਹੜੇ ਲੋਕ ਵੀਡੀਓ ਬਣਾ ਕੇ ਪਾਉਂਦੇ ਆ ਨਾ, ਉਹਨਾਂ ਦਾ ਕੋਈ ਗਿਆ ਹੀ ਨਹੀਂ ਹੁੰਦਾ। ਜੇ ਉਹ ਜੇ ਲੋਕਾਂ ਦੀ ਆਪਦੀ ਬੇਟੀ ਗਈ ਹੋਵੇ ਨਾ, ਉਹਨੂੰ ਫੇਰ ਪਤਾ ਲੱਗੇ ਵੀ ਬੱਚਾ ਬਾਹਰ ਭੇਜਣ ਦਾ ਜਾਂ ਬੇਟੀ ਅੱਖਾਂ ਤੋਂ ਉਹਲੇ ਕਰਨ ਦਾ ਕੀ ਦੁੱਖ।
ਹਾਂਜੀ ਹਾਂਜੀ।
ਸਾਰੇ ਤਾਂ ਅਗਲਾ ਪੈਸੇ ਲਾ ਬਹਿੰਦਾ ਯਾਰ।
ਹਾਂਜੀ।
ਉੱਤੋਂ ਇਹੋ ਜਿਹੇ ਚਗਲ ਲੋਕ ਵੀਡੀਓ ਪਾ ਦਿੰਦੇ, ਉਧਰ ਕੁੜੀਆਂ ਨਾ ਭੇਜੋ, ਆਹ ਨਾ ਕਰੋ। ਜਾਂ ਫਿਰ ਤੁਸੀਂ ਅਗਲੇ ਨੂੰ ਦੱਸੋ ਵੀ ਭਾਈ ਕੁੜੀਆਂ ਉਧਰ ਨਾ ਭੇਜੋ, ਆਜੋ ਤੁਹਾਨੂੰ ਅਸੀਂ ਦੱਸਦੇ ਹਾਂ ਜੇ ਆਪਦੇ ਦੇਸ਼ 'ਚ ਕਮਾਈ ਦਾ ਸਾਧਨ ਹੋਵੇ ਤਾਂ ਕਿਹਦਾ ਜੀ ਕਰਦਾ ਯਾਰ?
ਵੀ ਇੱਧਰ ਆਹ ਕੁਛ ਕਰੋ। ਹਾਂ, ਬੱਚਿਆਂ ਨੂੰ ਬਾਹਰ ਭੇਜਣ ਨੂੰ, ਦੂਰ ਕਰਨ ਨੂੰ।
ਅਗਲੇ ਨੇ ਅੱਕ ਚਾਬੀ ਲਿਆ, ਤੁਸੀਂ ਉਹਦਾ ਯਾਰ ਦਿਲ ਤਾਂ ਨਾ ਤੋੜੋ। ਹਾਲਾਤ ਬਣਦੇ ਵਿਗੜਦੇ ਰਹਿੰਦੇ ਚੰਗੇ ਮਾੜੇ, ਪਰ ਯਾਰ ਤੁਸੀਂ ਉਹਨੂੰ ਸਾਰੀ ਰਾਤ ਕਿਉਂ ਜਾਗ ਕੇ ਕਢਾਉਣੀ ਆ ਮਾਪਿਆਂ
ਦਿਲ ਤੋੜਦੇ ਆ ਯਾਰ, ਇਹੋ ਜਿਹੀਆਂ ਗੱਲਾਂ ਕਰਦੇ ਆ ਉੱਥੇ, ਐਂ ਦਿਲ ਧੜਕਣ ਲੱਗ ਜਾਂਦਾ ਯਾਰ, ਕਿਤੇ ਆਪਣੇ ਨਾਲ ਨਾ ਐ ਹੋ ਜੇ, ਕਿਤੇ ਆਪਣਾ ਬੱਚਾ ਨਾ ਐ ਹੋ ਜੇ।
ਯਾਰ ਨੈਗੇਟਿਵ
ਉਹੀ ਡਰਾਈ ਜਾਂਦੇ ਉਹੀ। ਹਾਲਾਂਕਿ ਆਪਣੇ ਤਾਂ ਹੁਣ ਉੱਥੇ ਹੈਗੇ ਆ ਬੰਦੇ ਬਾਹਰ, ਆਪਾਂ ਨੂੰ ਦੱਸਦੇ ਵੀ ਐਸੀ ਕੋਈ ਗੱਲ ਨਹੀਂ।
ਹਾਂ, ਆਪਣੀ ਗੱਲ ਹੁੰਦੀ
ਤੇ ਜਿਹੜੇ ਬੰਦਿਆਂ ਦਾ ਕੋਈ ਉੱਥੇ ਨਹੀਂ ਹੁੰਦਾ ਬਈ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊ।
ਮੇਰੇ ਬਥੇਰੇ ਬੇਲੀ ਗਏ ਵੇ ਆ।
ਹਾਂ।
ਤੇ ਕਦੇ ਨਹੀਂ ਕੋਈ ਇਹੋ ਜਿਹੀ ਗੱਲ ਸੁਣੀ ਯਾਰ।
ਨਾ।
ਸਗੋਂ ਮਦਦ ਵੀ ਕਰਾਈ ਦੀ ਆ।
ਹਾਂਜੀ।
ਕਹਿ ਕੇ ਨਾ।
ਹਾਂਜੀ ਹਾਂਜੀ।
ਜਿਹੜਾ ਕੋਈ ਉਹੋ ਜਿਹਾ ਬੰਦਾ ਹੋਵੇ, ਬਥੇਰਿਆਂ ਦੇ ਵਹਿਮ ਦੂਰ ਕਰੀਦੇ ਆ। ਪਰ ਨੈਗੇਟਿਵਿਟੀ ਇਹਨੇ ਘਟੀਆ ਬੰਦੇ ਕੋਲੇ ਤੂੰ ਸਮੱਸਿਆ ਲੈ ਕੇ ਜਾ ਵੜੀ, ਤੈਨੂੰ ਉਹਨੇ ਇਹ ਨਹੀਂ ਕਹਿਣਾ ਵੀ ਮੈਂ ਤੇਰਾ ਭਰਾ ਤੇ ਮੈਂ ਬੈਠਾ ਯਾਰ, ਬੇਫਿਕਰ ਹੋ ਜਾ, ਤੈਨੂੰ ਡਰਾਊਗਾ।
ਬਰਾੜ ਸਾਹਿਬ, ਇਹ ਕਰਦੇ ਕਿਉਂ ਆ ਲੋਕ ਯਾਰ?
ਨੈਗੇਟਿਵਿਟੀ ਵੱਧ ਗਈ, ਜੈਲਸੀ ਵੱਧ ਗਈ। ਅਗਲਾ ਕਹਿੰਦਾ ਯਾਰ ਇਹਨੂੰ ਦੁਖੀ ਕਰੀਏ। ਮੈਂ ਨਹੀਂ ਕਦੇ ਕਿਸੇ ਨੂੰ ਕੀਤਾ ਤੇ ਆਹ ਵੇਖ ਲੈ, ਪਰਮਾਤਮਾ ਦੀ ਕਿਰਪਾ ਵੀ ਪੂਰੀ ਹੈ। ਤੂੰ ਆਪਦਾ ਹੀ ਵੇਖ ਲੈ, ਮੇਰੇ ਤੇ ਕੀ ਸਮੱਸਿਆ ਆਉਂਦੀ ਹੈ, ਤੇਰੇ ਤੇ। ਤੇ ਇੱਕ ਦੂਜੇ ਨੂੰ ਪੂਰਾ ਹੌਸਲਾ ਦਿੰਦੇ ਆ ਨਾ।
ਹਾਂਜੀ ਹਾਂਜੀ।
ਤੇ ਉਹ ਆਪੇ ਹੀ ਸੋਲਵ ਹੋ ਜਾਂਦੀ ਹੁੰਦੀ ਸਮੱਸਿਆ।
ਹੋ ਜਾਂਦੀ ਹੈ ਬਾਈ।
ਉਹਦਾ 2-4 ਦਿਨਾਂ ਚ ਹੱਲ ਹੋ ਜਾਣਾ ਹੁੰਦਾ। ਗਾਂਹ ਤੇ ਵੇਖ ਲਈ।
ਹਾਂਜੀ।
ਕੋਈ ਬੰਦਾ ਦੁਖੀ ਆਉਂਦਾ, ਉਹਨੂੰ ਹੌਸਲਾ ਦੇ।
ਹਾਂਜੀ।
ਉਹਨੂੰ ਕਹਿ ਬੇਫਿਕਰ ਹੋ ਜਾ, ਤੇਰੇ ਮਿੱਤਰਾਂ ਨਾਲ ਆ, ਜਿੱਥੇ ਮੈਨੂੰ ਖੜਾਉਣਾ ਹੋਇਆ ਖੜਾ ਲਈ, ਮੈਂ ਕਹਿ ਦੇਣਾ ਉਹਨਾਂ ਅਗਲੇ ਨੂੰ।
ਹਾਂਜੀ।
ਤੇ ਅਗਲੇ ਨੂੰ ਲੋੜ ਹੀ ਨਹੀਂ ਪੈਂਦੀ ਖੜਾਉਣ ਦੀ। ਜਦੋਂ ਅਗਲਾ ਦੁਬਾਰਾ ਮਿਲਦਾ, ਅਗਲਾ ਕਹਿੰਦਾ ਯਾਰ ਉਹ ਸੈੱਟ ਹੋ ਗਿਆ ਸਾਰਾ ਕੁਛ।
ਹੁਣ ਐਂ ਦੇਖੋ ਬਰਾੜ ਸਾਹਿਬ, ਆ ਜਿਹੜਾ ਸਿੱਧੂ ਸਾਹਿਬ ਨੂੰ ਮੈਂ ਹੁਣ ਫੋਨ ਕੀਤਾ ਸੀ ਹਨਾ, ਉਹ ਬੰਦੇ ਨੂੰ ਕਿੰਨਾ ਹੌਸਲਾ ਮਿਲ ਗਿਆ ਵੀ ਯਾਰ।
ਕਿੱਥੇ ਤੂੰ ਡਰਾ ਦਿੰਦਾ ਉਹਨੂੰ।
ਕਿੱਥੇ ਉਹਨੂੰ ਮੈਂ ਕਹਿੰਦਾ ਨਾ ਨਾ ਯਾਰ, ਉੱਥੇ ਵੇਖ ਲਾ ਭਰਾਵਾ, ਭੇਜਣੀ ਤਾਂ ਭੇਜ ਦੇ, ਕੰਮ ਤਾਂ ਖਰਾਬ ਹੀ ਆ ਉੱਥੇ।
ਵੀ ਪਤੰਦਰਾ ਦੱਸ ਤਾਂ ਦਿੰਦਾ ਜੇ ਤੂੰ ਐ ਕਹਿੰਦਾ।
ਹਾਂ।
ਪਤੰਦਰਾ ਦੱਸ ਤਾਂ ਦਿੰਦਾ ਯਾਰ, ਤੂੰ ਘਰ ਦਾ ਬੰਦਾ ਸੀ। ਉਹਦੇ ਵਿਚਾਰੇ ਦੇ ਪਿੱਸੂ ਪੈ ਜਾਣੇ ਸੀਗੇ ਨਾ, ਉਹਨੇ ਘਰੇ ਦੱਸਣਾ ਸੀ ਘਰ ਵਾਲੀ ਨੂੰ। ਉਹਨੂੰ ਐ ਹੁੰਦਾ ਸੀ ਘਰ ਵਾਲੀ ਹੋਰ ਫਿਕਰ ਕਰੂਗੀ।
ਉਹਨੇ ਵਿਚਾਰੇ ਨੇ ਟਾਈਮ ਨਾਲ ਹੀ ਭੁੱਖਿਆ ਪੈ ਜਾਣਾ ਸੀਗਾ। ਪਤਾ ਨਹੀਂ ਲੋਕ ਇਹੋ ਜਿਹਾ ਕੁਛ ਕਰਦੇ ਆ।
ਨਾਲੇ ਬਰਾੜ ਸਾਹਿਬ, ਕੱਲਾ ਐ ਨਹੀਂ, ਕੱਲਾ ਸੁੱਕਾ ਹੌਸਲਾ ਨਹੀਂ ਦਿੱਤਾ, ਕਰਾਂਗੇ ਵੀ ਆਪਾਂ ਜੇ ਵੀਡੀਓ
ਹਾਂ, ਪਤਾ ਮੈਨੂੰ ਤੇਰਾ ਸੀ ਯਾਰ, ਨੈਗੇਟਿਵਿਟੀ ਆ ਸੋਸ਼ਲ ਮੀਡੀਆ ਨੇ ਜ਼ਿਆਦਾ ਲਿਆਤੀ ਹੈ ਨਾ।
ਜ਼ਿਆਦਾ ਕਰਤੀ ਇਹਨੇ ਨਾ ਜਮਾਂ ਹੀ ਯਾਰ, ਬੇੜਾ ਹੀ
ਪਰ ਉਹ ਬੰਦੇ ਵਿਰਲੇ ਰਹਿ ਗਏ ਬਾਈ, ਜਿਵੇਂ ਤੂੰ ਉਹਦੇ ਨਾਲ ਗੱਲ ਕੀਤੀ, ਮੈਂ ਸੁਣੀ ਜਾਂਦਾ ਸੀਗਾ, ਸਵਾਦ ਲਿਆਤਾ। ਅਸਲ ਜੇ ਕੋਈ ਤੁਹਾਡੇ ਕੋਲੇ ਆ ਹੀ ਗਿਆ ਯਾਰ, ਹੈਂ, ਕੋਈ ਦੁਖੀਆ, ਕੋਈ ਲੋੜਵੰਦ, ਉਹਨੂੰ ਹੌਸਲਾ ਦਿਓ।
ਅਗਲਾ ਕੁਛ ਸੋਚ ਕੇ, ਆਸ ਕਰਕੇ ਆਇਆ ਹੁੰਦਾ।
ਇਹ ਵੀ ਯਾਰ, ਜੇ ਤੁਸੀਂ ਕਿਸੇ ਦੀ ਜਾਨ ਸੌਖੀ ਕਰਤੀ ਨਾ, ਇਦੂੰ ਵੱਡਾ ਪੁੰਨ ਹੀ ਕੋਈ ਨਹੀਂ। ਕੁਦਰਤ ਤੁਹਾਡੇ ਤੇ ਆਪ ਮਿਹਰਬਾਨ ਹੋਊਗੀ।
ਬਿਲਕੁਲ ਬਾਈ।
ਅਗਲੇ ਨੂੰ ਕਹਦੇ ਚੁੱਪ ਕਰਕੇ ਸੌਂ ਜਾ ਮਿੱਤਰਾ, ਆਪਾਂ ਬੈਠੇ ਆਂ, ਤੂੰ ਚੁੱਪ ਕਰਕੇ ਚਾਹੇ ਅੱਧੀ ਰਾਤ ਨੂੰ ਬਾਰ ਖੜਕਾ ਦੀਂ ਜਾਂ ਟੈਲੀਫੋਨ ਕਰ ਲਈਂ। ਤੇ ਅਗਲੇ ਦੀ ਜਾਣੀ ਕਿ ਜਾਨ ਸੌਖੀ ਹੋ ਜਾਂਦੀ। ਹੌਸਲਾ ਬਹੁਤ ਵੱਡੀ ਚੀਜ਼ ਆ, ਮਾੜੇ ਟਾਈਮ 'ਚ ਦਿੱਤਾ ਹੌਸਲਾ ਬਹੁਤ ਵੱਡੀ ਚੀਜ਼ ਆ। ਘਟੀਆ ਸੋਚ ਵਾਲਾ ਜਾਂ ਕਮੀਨਾ ਬੰਦਾ ਨਾ ਕਿਸੇ ਨੂੰ ਇਹ ਨਾ ਕਹੂਗਾ ਵੀ ਕੋਈ ਚੱਕਰ ਨਹੀਂ ਯਾਰ, ਤੇਰੇ ਨਾਲ ਆ ਜਾਂ ਬੈਠੇ ਆ, ਉਹ ਨਾ ਕਹੂਗਾ, ਉਹ ਤਾਂ ਡਰਾਊਗਾ ਅਗਲੇ ਨੂੰ।
ਹਾਂਜੀ।
ਤੂੰ ਵੇਖ ਲਈਂ ਕਦੇ ਪਰਤਿਆ ਕੇ। ਇਹ ਵੀ ਭਰਾਵਾ ਤੂੰ ਪੁੰਨ ਦਾ ਕੰਮ ਹੀ ਕੀਤਾ। ਜਿਉਂਦਾ ਰਵੇ ਤੇਰਾ ਰਿਸ਼ਤੇਦਾਰ, ਜਿਉਂਦੀ ਰਵੇ ਤੇਰੀ ਭੈਣ, ਜਿਨ੍ਹਾਂ ਦੇ ਆਸਰੇ ਤੂੰ ਲੋਕਾਂ ਦੀ ਜਾਨ ਸੌਖੀ ਕਰੀ ਜਾਂਦਾ ਕਿ ਨਹੀਂ, ਉਹਨਾਂ ਨੂੰ ਹੌਸਲਾ ਦੇ ਰਿਹਾ।